ਲਾਉਂਗਾ ਬੰਨਣਾ।
2 ਮਿੰਟ ਦਾ ਕੰਮ ਆ।
ਉਹ ਕੋਈ ਨਹੀਂ, ਸਰੋਪਾ ਪੈ ਗਿਆ, ਇੱਕ ਗੱਲ, ਇੱਕੋ ਗੱਲ ਆ ਯਾਰ।
ਯਾਰ ਚੁੰਨੀ ਲਾ।
ਲੈ, ਐਂ ਖੋਲ ਕੇ ਪਾ।
ਇੱਕ ਤੋਂ ਚੱਕ ਦੇ। ਇੱਕ ਤੋਂ ਚੱਕ ਦੇ।
ਛੱਡ। ਲੈ, ਲੈ, ਲੈ ਬਾਪੂ।
ਘੱਟ ਪਾਇਆ ਕਰੋ ਬੁੱਗੇ, ਘੱਟ, ਘੱਟ ਪਾਇਆ ਕਰੋ। ਚੱਲ ਵਜਾ ਦੇ ਹੁਣ।
ਸੜੀ ਅਰ ਕਮਾਈ ਯਾਰ।
ਉਹ ਇੰਨੀ ਗਰਦ ਨਾ ਖਾ ਲਓ ਅਮਰੀਕ। ਆ ਤਾਂ ਉੱਪਰ ਪੈਂਦੀ ਹੋਊ ਗਰਦ। ਹੈਂ?
ਹਾਂ, ਸਿਰੇ ਤੱਕ ਬਣਾ ਦਿੱਤੀ।
ਜੱਟ ਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਣ ਦੇਵਤੇ।
ਜੱਟ ਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਣ ਦੇਵਤੇ। ਜੱਸ ਗਾਉਂਦੀਆਂ ਪਰੀਆਂ, ਫੁੱਲ ਬਰਸਾਣ ਦੇਵਤੇ। ਅਸੀਂ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਣ ਦੇਵਤੇ। ਜੱਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਣ ਦੇਵਤੇ।
ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਣ ਦੇਵਤੇ। ਜੱਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਣ ਦੇਵਤੇ।
ਜੱਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਣ ਦੇਵਤੇ। ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਣ ਦੇਵਤੇ।
ਦੱਸ ਦਾ ਲੋਟ ਦੇਖੀ ਇੱਕ। ਵੱਧ ਨਹੀਂ ਦਿੰਦਾ, ਦੱਸਦਾ ਲੋਟ। ਦੂਏ ਲੋਟ ਕਰ ਲੈ, ਦੂਏ ਲੋਟ। ਖੋਲ ਲੈ ਇਹਨੂੰ, ਖੋਲ ਲੈ ਇਹਨੂੰ ਬਸ। ਕਹਿ ਦੋ ਬੱਬੂ, ਕਹਿ ਦੋ।
ਸਤਿ ਸ੍ਰੀ ਅਕਾਲ।
ਚੱਲਣ ਦੋ ਜਿੱਥੇ ਤੱਕ ਜਾਂਦਾ ਬਾਬਾ ਜੀ।
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਦੇ ਹੋਏ ਨਗਰ ਕੀਰਤਨ ਦੀ ਹਾਜ਼ਰੀ ਭਰਨੀ ਹੈ। ਪਿਆਰ ਦੇ ਨਾਲ ਹੁਕਮ ਜਪਣਾ ਹੈ, ਸਤਿਨਾਮ ਸ੍ਰੀ ਵਾਹਿਗੁਰੂ। ਤਾਂ ਜੋ ਆਪਣਾ ਜੀਵਨ ਵੀ ਸਫਲਾ ਹੋ ਜਾਵੇ ਤੇ ਜਿਹੜੀ ਆਪਣੀ
ਪਾਣੀ ਦਾ ਰੱਖਣਾ ਮੇਰੇ ਕੋਲ।
ਆਹ ਸਰੋਪਾ ਦੇ ਪੰਜ ਪਿਆਰਿਆਂ ਦੇ ਪਵਾਓ ਇੱਕ ਹੋਰ। ਦਿਓ, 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 ਕਿਰਪਾ ਕਰੋ।
ਸੋ ਸੰਗਤ ਨੇ ਰਲ ਮਿਲ ਕੇ ਉਪਰਾਲਾ।
ਨਿਹਾਲ। ਵੱਡੇ ਭਾਗ ਨੇ। ਜਦੋਂ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਨਾ, ਪ੍ਰਕਾਸ਼ ਹੋਣ ਤੋਂ ਪਹਿਲਾਂ ਜਿਹੜੀ ਦਾਈ ਸੀ ਮਾਈ ਦੌਲਤਾ, ਉਹ ਗੁਰੂ ਨਾਨਕ ਦੇਵ ਜੀ ਦੇ ਪਿਤਾ ਨੂੰ ਆਖਦੀ ਹੈ, ਕਿਉਂਕਿ ਜੋ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਸਨ, ਮੌਕੇ ਤੇ ਪਟਵਾਰੀ ਸਨ, ਵੱਡਾ ਅਹੁਦਾ ਸੀ, ਸਾਰੇ ਲੋਕ ਨਮਸਕਾਰਾਂ ਕਰਦੇ ਸਨ, ਵੱਡੀ ਕਿਰਪਾ ਸੀ। ਪ੍ਰਕਾਸ਼ ਹੋਣ ਤੋਂ ਪਹਿਲਾਂ ਜਿਹੜੀ ਮਾਤਾ ਦੌਲਤਾ ਸੀ ਨਾ, ਦਾਈ, ਉਹ ਮਹਿਤਾ ਕਾਲੂ ਜੀ ਨੂੰ ਆਖਦੀ ਹੈ ਕਿ ਪਟਵਾਰੀ ਜੀ, ਜੇਕਰ ਤੁਹਾਡੇ ਕੋਲ ਪੁੱਤਰ ਦੀ ਦਾਤ ਪ੍ਰਾਪਤ ਹੋਈ, ਮੈਂ ਇੰਨੀ ਮਾਇਆ ਲਵਾਂਗੀ, ਇੰਨੇ ਕੱਪੜੇ ਲਵਾਂਗੀ।
ਰੋਕ ਲਓ ਉਹਨੂੰ ਯਾਰ।
ਹੁੰਦਾ ਨਾ ਹਰੇਕ ਨੂੰ, ਜਦੋਂ ਕਿਸੇ ਦੇ ਘਰ ਦੇ ਵਿੱਚ ਕੋਈ ਬੱਚਾ ਜੰਮਦਾ ਹੈ, ਕੋਈ ਵਧਾਈਆਂ ਲੈਣ ਆਉਂਦਾ, ਕੋਈ ਕੱਪੜੇ ਮੰਗਦਾ, ਕੋਈ ਮਾਇਆ ਮੰਗਦਾ, ਕੋਈ ਕੁਝ ਮੰਗਦਾ, ਖੁਸ਼ੀਆਂ ਹੁੰਦੀਆਂ ਨੇ ਘਰ ਦੇ ਵਿੱਚ।
ਉਹਨੂੰ ਬਹਿ ਜਾ ਦੇ, ਕਾਹਨੂੰ ਬੁਰੇ ਪੈ ਰਿਹਾ ਤੂੰ? ਸਰਬਾ ਤੇਰੀ ਦੁਕਾਨ ਤੱਕ ਜਾਣੀ ਮੈਂ ਕਮਾ ਲੈਣ ਦੇ, ਆਪਾਂ ਨੂੰ ਕੀ ਲੈਣਾ ਯਾਰ। ਆ ਸਰਬਾ ਬੋਲਦਾ ਨਹੀਂ।
ਪਿਆਰ ਵੰਡਿਆ ਵਾ।
ਇਸੇ ਤਰ੍ਹਾਂ ਮਾਤਾ ਹੈ, ਉਹ ਦਾਈ ਆਖਦੀ ਹੈ
ਨਿਕਲ ਗਏ, ਨਿਕਲ ਗਏ, ਚਲੋ ਪਿੱਛੇ ਵਗ ਗਿਆ।
ਕਿ ਮੈਂ ਇੰਨੇ ਕੱਪੜੇ ਲਵਾਂਗੀ, ਇੰਨੀ ਮਾਇਆ ਲਵਾਂਗੀ, ਜੇ ਤੁਹਾਡੇ ਘਰ ਪੁੱਤਰ ਨੇ ਜਨਮ ਦਿੱਤਾ।
ਗਿਆ, ਨਿਕਲ ਗਿਆ।
ਤਾਂ ਪਟਵਾਰੀ ਜੀ ਆਖਣ ਲੱਗੇ, ਸੱਚ ਹੈ ਜੀ, ਜੋ ਤੁਸੀਂ ਆਖੋਗੇ ਅਸੀਂ ਦਵਾਂਗੇ।
ਅੱਛਾ, ਆ ਬੰਦੇ ਦਾ ਹੈ ਕਿਹਦਾ?
ਜਦੋਂ ਮਹਾਰਾਜਾ ਪ੍ਰਕਾਸ਼ ਹੋਇਆ,
ਚੱਲ ਗਿਆ, ਉਹ ਫੇਰ ਵੜ ਗਿਆ ਪਿੱਛੇ।
ਉਹ ਦਾਈ ਦੌਲਤਾ ਮਾਈ ਧੰਨ ਗੁਰੂ ਨਾਨਕ ਦਾ ਚਿਹਰਾ ਤੱਕ ਕੇ ਨਿਹਾਲ ਹੋ ਗਈ। ਆਖੋ ਸਤਿਨਾਮ ਵਾਹਿਗੁਰੂ। ਨਿਹਾਲ ਹੋ ਗਈ, ਬੇਸੁਰਤ ਹੋ ਗਈ ਉਹ ਪਰਮਾਤਮਾ ਦਾ ਰੂਪ ਤੱਕ ਕੇ। ਪ੍ਰਕਾਸ਼ ਹੋਇਆ ਨਾ ਜਦੋਂ ਮਾਈ ਦੌਲਤਾ ਜਿਹੜੀ ਦਾਈ ਸੀ ਨਾ, ਆਪਣੀ ਸੁੱਧ ਬੁੱਧ ਭੁੱਲ ਗਈ। ਪਾਸੇ ਵਿੱਚ ਆਖਦੀ ਹੈ, ਤੂੰ ਵੀ ਆਪਣੀਆਂ ਪ੍ਰਧਾਨਾਂ ਕੇ ਖੜੀ
ਉਹ ਇੱਧਰ ਜਾਣਾ ਹੋਊ ਗੱਡੀ ਨੂੰ ਕੋਈ ਜ਼ਰੂਰੀ ਆ? ਖੜਾ ਰਹਿਣ ਦੇ। ਹਾਂ, ਆਉਣ ਦੇ, ਆਉਣ ਦੇ, ਕੱਢ ਲੈਣ ਦੇ। ਆਪੇ ਆ ਜਾਣਗੀਆਂ। ਲਿਆ, ਲਿਆ, ਇਹਨੂੰ ਕਹਿ ਲਵੇ ਨੂੰ। ਤੂੰ ਉਹਨੇ ਵੀ ਤਾਂ ਪੰਗਾ ਕਰ ਲਿਆ ਵੀ ਤੂੰ ਜੱਗਾ ਖੜਾ ਉੱਥੇ। ਹਾਂ। ਲਿਆ, ਲਿਆ। ਇੱਧਰ ਨੂੰ ਰੱਖ, ਇੱਧਰ ਨੂੰ। ਆਉਣ ਦੇ, ਆਉਣ ਦੇ। ਇੱਧਰ ਨੂੰ ਰੱਖ। ਲੰਘ ਜਾਣ ਦੋ। ਪਤਾ ਨਹੀਂ।
ਬਾਬਾ ਚੱਕਰਵਰਤੀ ਸਮਰਾਟ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ।
ਗੁੱਸੇ ਨਾਲ, ਗੁੱਸੇ ਨਾਲ, ਪਿਆਰ ਨਾਲ।
ਆ ਉੱਤੇ ਬੈਠ ਕੇ ਖਾਊਂਗਾ ਮੈਂ ਤੇਰੇ ਕੋਲ ਆ ਕੇ। ਵੀਡੀਓ ਬਣਾਣੀ ਹੈ ਯਾਰ, ਇੱਕ ਵਧੀਆ ਹੀ ਪਾਵਾਂਗੇ।
ਹੁੰਦੀ। ਪਤਾ ਨਹੀਂ ਉਹਨਾਂ ਨੇ ਇੱਧਰ ਨੂੰ ਕਹਿੰਦਾ ਸੀ, ਹੱਥ ਮਾਰਤਾ। ਜੱਬ ਜੀ ਚੱਲ ਜਿੱਥੇ ਤੱਕ ਜਾਂਦਾ।
ਜਦੋਂ ਦਾਈ ਨੇ ਨਾ ਦਰਸ਼ਨ ਕੀਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ, ਕਿੱਥੇ ਤਾਂ ਮਨ ਦੇ ਵਿੱਚ ਸੀਗਾ ਕਿ ਮੈਂ ਮਾਇਆ ਲਵਾਂਗੀ, ਇੰਨੇ ਕੱਪੜੇ ਲਵਾਂਗੀ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦੇਖਿਆ, ਤਾਂ ਸਾਰਾ ਜੀ ਸੁੱਧ ਬੁੱਧ ਭੁੱਲ ਗਈ। ਪਰਮਾਤਮਾ ਦਾ ਨਾਮ ਜਪਦੀ ਜਪਦੀ ਬਾਹਰ ਆ ਰਹੀ ਹੈ। ਮਹਿਤਾ ਕਾਲੂ ਜੀ ਨੂੰ ਆਖਦੀ ਹੈ ਕਿ ਵਧਾਈਆਂ ਹੋਵਣ, ਤੁਹਾਡੇ ਘਰ ਪ੍ਰਮਾਤਮਾ ਉਹ ਖੁਦਾ ਆਪ ਆਏ ਨੇ। ਆਖੋ ਸਤਨਾਮ। ਉਹ ਰੱਬ ਰੂਪ ਆਪ ਆਏ ਨੇ। ਤਾਂ ਮਹਿਤਾ ਕਾਲੂ ਜੀ ਆਖਦੇ ਨੇ ਕਿ ਮਾਤਾ, ਤੂੰ ਮਾਇਆ ਮੰਗਦੀ ਸੀ, ਕੱਪੜੇ ਮੰਗਦੀ ਸੀ, ਦੱਸ ਕਿੰਨੀ ਮਾਇਆ ਦਵਾਂ? ਤਾਂ ਦਾਈ ਮਾਤਾ ਆਖਦੀ ਹੈ ਕਿ ਮੈਨੂੰ ਹੁਣ ਕੁਝ ਕਿਸੇ ਚੀਜ਼ ਦੀ ਲੋੜ ਨਹੀਂ, ਮੈਂ ਤਾਂ ਉਸ ਅੱਲਾ ਦੇ, ਵਾਹਿਗੁਰੂ ਦੇ ਦਰਸ਼ਨ ਕਰਨੇ ਨੇ, ਪ੍ਰਮਾਤਮਾ ਦੇ। ਗੁਰਬਾਣੀ ਤਾਂ ਹੀ ਤਾਂ ਆਖਦੀ ਹੈ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ।
ਗੁਰੂ ਨਾਨਕ ਦੇਵ ਜੀ ਮਹਾਰਾਜ ਆਪ, ਨਾਰਾਇਣ ਜੀ ਆਪ ਧਰਤੀ ਤੇ ਦੁਨੀਆ ਨੂੰ ਤਾਰਨ ਵਾਸਤੇ ਆਏ ਨੇ। ਉਹਨੂੰ ਤ੍ਰਿਪਤੀ ਆ ਗਈ, ਕਿਸੇ ਚੀਜ਼ ਦੀ ਭੁੱਖ ਨਹੀਂ ਰਹੀ। ਅੱਗੇ ਤਾਂ ਮਾਇਆ ਮੰਗਦੀ ਸੀ। ਧੰਨ ਗੁਰੂ ਨਾਨਕ ਨੇ ਦ੍ਰਿਸ਼ਟੀ ਦੇ ਨਾਲ ਹੀ ਤਾਰ ਦਿੱਤਾ। ਆਖੋ ਸਤਨਾਮ। ਕੌਡੇ ਰਾਖਸ ਵਰਗੇ ਤਾਰ ਦਿੱਤੇ। ਜਿਹੜੇ ਮਾੜੇ ਕੁਕਰਮ ਕਰਦੇ ਸਨ, ਉਹਨਾਂ ਨੂੰ ਸਿੱਧੇ ਰਸਤੇ ਪਾ ਦਿੱਤਾ। ਧੰਨ ਗੁਰੂ ਨਾਨਕ ਨੇ ਐਸੇ ਬਾਣ ਚਲਾਏ, ਐਸੀ ਕਿਰਪਾ ਕੀਤੀ, ਜਿਹੜਾ ਕੋਈ ਰਸਤਾ ਭਟਕਿਆ ਹੁੰਦਾ ਸੀ ਨਾ, ਉਹਨੂੰ ਰਸਤਾ ਦਿਖਾ ਦਿੰਦੇ ਸਨ। ਆਖੋ ਸਤਨਾਮ। ਦਿਖਾਇਆ ਸੀ ਨਾ ਸੱਜਣ ਠੱਗ ਨੂੰ ਰਸਤਾ, ਬਣਾਤਾ ਸੀ ਨਾ ਸੰਤ ਉਹਨਾਂ ਨੂੰ। ਸੱਜਣ ਠੱਗ ਤੋਂ ਸੱਜਣ ਬਣ ਗਿਆ, ਸੱਜਣਾਂ ਵਾਲੇ ਕੰਮ ਕਰਨ ਲੱਗ ਪਿਆ। ਉਹਦਾ ਕੰਮ ਕੀ ਸੀ? ਉਹਨੇ ਧਰਮਸ਼ਾਲਾ ਬਣਾਈ ਹੋਈ ਸੀ ਸੱਜਣ ਠੱਗ ਨੇ। ਕੋਈ ਯਾਤਰੂ ਆਉਂਦਾ, ਬੜਾ ਸਤਿਕਾਰ ਕਰਦਾ ਹੈ, ਜਲ ਪਾਣੀ ਛਕਾਉਂਦਾ ਹੈ, ਬੜੀ ਸੇਵਾ ਕਰਦਾ ਹੈ। ਜਿਹੜਾ ਕੋਈ ਯਾਤਰੂ ਆਉਂਦਾ ਹੈ, ਧੰਨ ਧੰਨ ਕਰਦਾ ਸੱਜਣ ਦੀ। ਵੀ ਬੜੀ ਕਿਰਪਾ ਤੇਰੇ ਤੇ ਤਾਂ, ਪਰਮਾਤਮਾ ਦੀ ਬੜੀ ਸੇਵਾ ਕਰਦਾ ਹੈ। ਪਰ ਮਨ ਦੇ ਵਿੱਚ ਖੋਟ ਈਰਖਾ ਰੱਖਦਾ ਸੀ ਕਿ ਜਦੋਂ ਰਾਤ ਨੂੰ ਸੋਵੇਗਾ ਨਾ ਇਹ, ਜਿਹੜੀ ਇਹਦੀ ਮਾਇਆ ਯਾਤਰੂ ਦੀ।